ਮੈਂ ਜੀ ਜਿਹੜਾ ਭ੍ਰਸ਼ਟਾਚਾਰ ਹੋਇਆ, ਬਹੁਤ ਵੱਡਾ ਭ੍ਰਸ਼ਟਾਚਾਰੀ ਐਮਐਲਏ ਫੌਜਾ ਸਿੰਘ ਸਰਾਰੀ, ਸਾਬਕਾ ਮੰਤਰੀ ਗੁਰੂ ਹਰਸਹਾਏ ਤੋਂ। ਇਹ ਜਿਹੜੀ ਸਰਕਾਰ ਕਹਿੰਦੀ ਹੈ ਕਿ ਭ੍ਰਸ਼ਟਾਚਾਰ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ, ਮੈਂ ਵੀ ਆਮ ਆਦਮੀ ਪਾਰਟੀ 'ਚ ਅਲੱਗ-ਅਲੱਗ ਅਹੁਦਿਆਂ 'ਚ ਕੰਮ ਕੀਤਾ ਹੈ। ਮੈਂ ਆਪਦੇ ਬਾਰੇ ਦੱਸ ਦਿਆਂ, ਮੇਰਾ ਨਾਮ ਹੈ ਦੀਪਕ ਸ਼ਰਮਾ, ਮੈਂ ਪਾਰਟੀ ਦਾ ਸਟੇਟ ਜੁਆਇੰਟ ਸੈਕਟਰੀ ਰਹਿ ਚੁੱਕਿਆ, ਵੱਖ-ਵੱਖ ਪੰਦਰਾਂ ਤੋਂ ਵੀਹ ਅਹੁਦਿਆਂ 'ਚ ਕੰਮ ਕਰ ਚੁੱਕਿਆ, ਬਾਹਰ ਵੀ ਅੰਦਰ ਵੀ ਕੋਆਰਡੀਨੇਟਰ ਰਹਿ ਚੁੱਕਿਆ ਔਰ ਇਲੈਕਸ਼ਨ ਵੀ ਕਰਵਾ ਚੁੱਕਿਆ। ਹੁਣ ਗੱਲ ਇਹ ਹੈ ਕਿ ਜਿਹੜਾ ਭ੍ਰਸ਼ਟਾਚਾਰ ਦੇ ਵਿਰੁੱਧ ਆਪਾਂ ਪਾਰਟੀ ਵੀ ਗੱਲ ਕਰਦੀ ਹੈ ਕਿ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਕੋਈ ਵੀ ਭ੍ਰਸ਼ਟਾਚਾਰ ਅਗਰ ਕਰੇਗਾ, ਅਸੀਂ ਉਹਦੇ ਉੱਪਰ ਐਕਸ਼ਨ ਲਾਂਗੇ। ਮਾਨਯੋਗ ਸੀਐਮ ਸਾਹਿਬ ਨੇ ਜਿੱਦਾਂ ਕਿ ਪਿੱਛੇ ਕੋਈ ਮੰਤਰੀ ਵੀ ਰਿਹਾ, ਐਮਐਲਏ ਵੀ ਰਿਹਾ, ਐਕਸ਼ਨ ਉਹਨਾਂ ਨੇ ਲਿਆ। ਹੁਣ ਗੱਲ ਇਹ ਹੈ, ਅਸੀਂ ਸਾਰੇ ਪ੍ਰੂਫ ਦੇ ਤਹਿਤ ਇੱਕ ਇੱਕ ਐਵੀਡੈਂਸ ਤੁਹਾਨੂੰ ਜਿਹੜਾ ਦਿਖਾ ਚੁੱਕੇ ਹਾਂ। ਹਰ ਇੱਕ ਪ੍ਰੂਫ ਹੋਣ ਦੇ ਬਾਵਜੂਦ ਵੀ ਆਖਰਕਾਰ ਕੀ ਕਮੀ ਹੈ, ਕਿਹੜੀ ਕਮਜ਼ੋਰੀ ਹੈ ਕਿ ਮਾਨਯੋਗ ਸੀਐਮ ਸਾਹਿਬ ਐਕਸ਼ਨ ਨਹੀਂ ਲੈ ਪਾ ਰਹੇ, ਮਾਨਯੋਗ ਜਿਹੜੇ ਸਾਡੇ ਸੂਬਾ ਪ੍ਰਧਾਨ ਹੈ ਅਮਨ ਅਰੋੜਾ ਜੀ ਐਕਸ਼ਨ ਨਹੀਂ ਲੈ ਪਾ ਰਹੇ। ਆਖਰਕਾਰ ਜਿਹੜੀ ਆਮ ਆਦਮੀ ਪਾਰਟੀ ਗੱਲ ਕਰਦੀ ਹੈ ਭ੍ਰਸ਼ਟਾਚਾਰ ਦੇ ਵਿਰੁੱਧ ਕਿ ਅਸੀਂ ਜ਼ੀਰੋ ਟੋਲਰੈਂਸ ਨੀਤੀ ਵਾਲੀ ਗੱਲ ਕਰਦੇ ਹਾਂ, ਚਾਹੇ ਮੰਤਰੀ ਹੋਵੇ ਚਾਹੇ ਐਮਐਲਏ ਹੋਵੇ, ਕੋਈ ਬੰਦਾ ਬਚੇਗਾ ਨਹੀਂ, ਕੋਈ ਬਖਸ਼ਿਆ ਨਹੀਂ ਜਾਏਗਾ। ਤਾਂ ਜਿੰਨੇ ਸਬੂਤ ਮੈਂ ਦਿੱਤੇ ਹੈ, ਅਲੱਗ-ਅਲੱਗ ਅਦਾਰਿਆਂ ਤੱਕ ਮੈਂ ਸਬੂਤ ਪਹੁੰਚਾਤੇ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੋਵੇ, ਸੀਬੀਆਈ ਹੋਵੇ, ਵਿਜੀਲੈਂਸ ਬਿਊਰੋ ਹੋਵੇ ਔਰ ਨਾਲ ਹੀ ਈਡੀ ਹੋਵੇ, ਸੀਐਮ ਆਫਿਸ ਹੋਵੇ, ਅਸੀਂ ਹਰ ਥਾਂ ਆਪਣੀ ਜਿਹੜੀ ਇਹ ਗੱਲ ਪਹੁੰਚਾ ਚੁੱਕੇ ਹਾਂ। ਗੱਲ ਇਹ ਹੈ, ਇਹ ਸਾਰਾ ਕੁਝ ਪੁਖਤਾ ਪਹੁੰਚਣ ਦੇ ਬਾਵਜੂਦ ਵੀ ਹੱਲੇ ਤੱਕ ਇਹਨਾਂ ਉੱਪਰ ਐਕਸ਼ਨ ਕਿਉਂ ਨਹੀਂ ਹੋਇਆ, ਕੀ ਵਜ੍ਹਾ ਹੈ, ਕੀ ਕਾਰਨ ਹੈ? ਮੈਂ ਆਪ ਜੀ ਦੇ ਮਾਧਿਅਮ ਰਾਹੀਂ ਮਾਨਯੋਗ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਸਾਰੀ ਸੰਪਤੀ ਬਣਾਈ ਹੈ, ਇਹ ਕੁੱਲ ਪੰਜਾਹ ਕਰੋੜ ਤੋਂ ਵੀ ਜ਼ਿਆਦਾ ਦਾ ਵੱਡਾ ਘੁਟਾਲਾ ਹੈ ਜਿਹੜਾ ਕਿ ਹੋਇਆ ਹੈ। ਮੈਂ ਗੱਲ ਕਰਾਂ ਸਰਕਾਰੀ ਜਿਹੜਾ ਇਹਨਾਂ ਨੇ ਘੁਟਾਲਾ ਕੀਤਾ, ਜਦੋਂ ਮੰਤਰੀ ਸੀਗੇ ਤਾਂ ਕਣਕ ਦੇ ਵਿੱਚ ਕਰੀਬਨ ਕਰੀਬਨ ਇਹਨਾਂ ਨੇ ਕਣਕ ਘੁਟਾਲਾ ਦਸ ਕਰੋੜ ਦੇ ਆਸ-ਪਾਸ ਦਾ ਕੀਤਾ। ਜਦੋਂ ਪ੍ਰਬੰਧਕ ਲਗਾਏ ਗਏ, ਪੰਜ ਕਰੋੜ ਚਾਲੀ ਲੱਖ ਰੁਪਏ ਦਾ ਇਹਨਾਂ ਨੇ ਸਰਕਾਰੀ ਪੈਸੇ ਦਾ ਜਿਹੜਾ ਗਬਨ ਕੀਤਾ ਹੈ। ਉਸ ਤੋਂ ਬਾਅਦ ਮੈਂ ਗੱਲ ਕਰਾਂ ਜਦੋਂ ਸਰਪੰਚੀ ਇਲੈਕਸ਼ਨ ਸੀਗੇ, ਵੱਖ-ਵੱਖ ਸਰਪੰਚਾਂ ਤੋਂ ਇਹਨਾਂ ਨੇ ਮੋਟਾ ਪੈਸਾ ਜਿਹੜਾ ਉਹ ਇਕੱਠਾ ਕਰਕੇ ਇਹ ਸੰਪਤੀ ਜਿਹੜੀ ਬਣਾਈ ਹੈ, ਜਿਹਦੇ 'ਚ ਕੁੱਲ ਸੰਪਤੀ ਛੇ ਤੋਂ ਸੱਤ ਕਰੋੜ ਦੀ ਇਹਨਾਂ ਦੇ ਖੁਦ ਦੇ ਨਾਮ ਹੈ, ਬਾਕੀ ਜਿਹੜੀ ਸੰਪਤੀ ਹੈ ਬੇਨਾਮੀ ਨਾਮ ਦੇ ਵਿੱਚ ਇਹਨਾਂ ਨੇ ਲਈ ਹੈ। ਉਹਦਾ ਸਾਰਾ ਜਦੋਂ ਕੋਈ ਵੇਰਵਾ ਚਾਹੋਗੇ, ਮੈਂ ਸਾਰਾ ਵੇਰਵਾ ਤੁਹਾਨੂੰ ਦੇ ਦਿਆਂਗਾ ਔਰ ਨਾਲ ਛੇ ਕਰੋੜ ਦਾ ਵੇਰਵਾ ਜਿਹੜਾ ਇਹਨਾਂ ਦੇ ਨਾਮ, ਉਹਨੇ ਰਿਸ਼ਤੇਦਾਰ ਦੇ ਨਾਮ ਹੈ, ਉਹ ਮੈਂ ਪਹਿਲਾਂ ਵੀ ਨਸ਼ਰ ਕਰ ਚੁੱਕਿਆ। ਇਹੀ ਬੇਨਤੀਆਂ ਕਰਦੇ ਹਾਂ ਕਿ ਕੋਈ ਵੱਡਾ ਐਕਸ਼ਨ ਲਿਆ ਜਾਵੇ।
ਤਾਂ
ਜੀ ਵੀ ਜਿਹੜੇ ਵਿਜੀਲੈਂਸ ਡਿਸਟ੍ਰਿਕਟ ਐਸਐਸਪੀ ਇਹਨਾਂ ਸਾਹਿਬ ਦੇ ਚੁੱਕੇ ਹਾਂ, ਨਾਲ ਹੀ ਡੀਸੀ ਸਾਹਿਬ ਨੂੰ ਵੀ ਦੇ ਚੁੱਕੇ ਹਾਂ ਕਿ ਇਹਦੇ ਉੱਪਰ ਕੋਈ ਪੁਖਤਾ, ਕਿਉਂਕਿ ਕਾਰਨ ਅਸਲ 'ਚ ਇਹ ਹੈ, ਜਦੋਂ ਇਹਨਾਂ ਨੇ ਕਾਗਜ਼ ਭਰੇ ਸੀਗੇ ਉਦੋਂ ਆਪਣੀ ਕੁੱਲ ਸੰਪਤੀ ਇਹਨਾਂ ਨੇ ਕਰੀਬਨ ਕਰੀਬਨ ਇੱਕ ਕਰੋੜ ਚੌਦਾਂ ਲੱਖ ਦੀ ਇਹਨਾਂ ਨੇ ਦਿਖਾਈ, ਪਰ ਅੱਜ ਇਹ ਪ੍ਰਾਪਰਟੀ ਵੱਧ ਕੇ ਵੀਹ ਕਰੋੜ ਦੀ ਹੋ ਗਈ। ਅਸਲ ਸੱਚਾਈ ਕੀ ਹੈ, ਇਹ ਪੁੱਛਣਾ ਚਾਹੁੰਦੇ ਆ ਵੀ ਇਹ ਐਸਾ ਕਿਹੜਾ ਕਾਰੋਬਾਰ ਹੈ? ਤੁਸੀਂ ਟੈਕਸ ਭਰਿਆ ਸੀਗਾ ਦੋ ਹਜ਼ਾਰ ਇੱਕੀ ਬਾਈ ਦਾ ਸਾਲਾਨਾ ਜਿਹੜਾ ਕਿ ਢਾਈ ਲੱਖ ਦਾ ਸੀ, ਅਚਾਨਕ ਤੁਹਾਡੇ ਕੋਲ ਵੀਹ ਕਰੋੜ ਦੀ ਪ੍ਰਾਪਰਟੀ ਇਹ ਕਿੱਥੋਂ ਬਣ ਗਈ ਹੈ? ਇਹੀ ਸਵਾਲੀਆ ਨਿਸ਼ਾਨ ਬਣਦਾ ਹੈ, ਕਿਉਂਕਿ ਪਿੱਛੇ ਜੋ ਜਸ਼ਨ ਦਾ ਮਸਲਾ ਸੀਗਾ, ਜਿਹੜੀ ਉਹਨੇ ਆਪਣੇ ਆਪ ਦੀ ਜੀਵਨ ਲੀਲਾ ਸਮਾਪਤ ਕੀਤੀ, ਗਨ ਸ਼ੋਟ ਵਾਲਾ ਕੇਸ ਹੋਇਆ, ਉਹਦੇ ਇਨਸਾਫ ਵਾਸਤੇ ਅਸੀਂ ਕਿੰਨੀ ਗੁਹਾਰ ਲਾਈ, ਕਿੰਨੀ ਆਵਾਜ਼ ਜਿਹੜੀ ਬੁਲੰਦ ਕੀਤੀ। ਐਦਾਂ ਦੇ ਕਿੰਨੇ ਜਸ਼ਨ ਨੇ ਜਿਨ੍ਹਾਂ ਨੂੰ ਲੁੱਟ ਕੇ ਤੇ ਕੁੱਟ ਕੇ ਸਾਰਾ ਪੈਸਾ ਇਕੱਠਾ ਕੀਤਾ ਗਿਆ। ਜਨਤਾ ਦਾ ਪੈਸਾ ਹੈ, ਅਸੀਂ ਹਿਸਾਬ ਮੰਗਦੇ ਹਾਂ, ਸਾਨੂੰ ਹਿਸਾਬ ਦਿੱਤਾ ਜਾਵੇ।
ਤੁਸੀਂ ਆਮ ਆਦਮੀ ਪਾਰਟੀ ਦੇ ਖੁਦ ਤੁਸੀਂ ਵਰਕਰ ਹੋ, ਜੁਝਾਰੂ ਵਰਕਰ ਹੋ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤੁਹਾਨੂੰ ਇਨਸਾਫ ਨਹੀਂ ਮਿਲਦਾ।
ਵਰਕਰ ਸੀ, ਵਰਕਰ ਸੀਗਾ, ਕੱਲ ਮੈਂ ਅਸਤੀਫਾ ਦੇ ਚੁੱਕਿਆ, ਇਹਨਾਂ ਕਾਰਨਾਂ ਕਰਕੇ ਦੇ ਚੁੱਕਿਆ ਕਿ ਜ਼ੀਰੋ ਟੋਲਰੈਂਸ ਨੀਤੀ ਦੇ ਤਹਿਤ ਤੁਸੀਂ ਗੱਲ ਕੀਤੀ ਕਿ ਕਰਪਸ਼ਨ ਅਸੀਂ ਬਿਲਕੁਲ ਖਤਮ ਕਰਾਂਗੇ, ਪਰ ਉੱਥੇ ਹੀ ਸਾਬਕਾ ਮੰਤਰੀ ਤੇ ਮੌਕੇ ਦੇ ਜਿਹੜੇ ਵਿਧਾਇਕ ਐਮਐਲਏ ਫੌਜਾ ਸਿੰਘ ਸਰਾਰੀ ਕਰੋੜਾਂ ਦੀ ਸੰਪਤੀ ਲੁੱਟ ਕੇ ਤੇ ਕੁੱਟ ਕੇ ਇਹਨਾਂ ਨੇ ਬਣਾਈ। ਇਹ ਵੇਖੋ ਵੀ ਜਿਹੜੇ ਛੋਟੇ ਛੋਟੇ ਤੇਈ ਤੇਈ ਸਾਲ ਦੇ, ਚੌਵੀ ਚੌਵੀ ਸਾਲ ਦੇ ਨੌਜਵਾਨ ਵੀਰ ਸੀ, ਇਲੈਕਸ਼ਨ ਲੜਨ ਦੀ ਉਹਨਾਂ ਦੇ ਮਨ 'ਚ ਇੱਛਾ ਸੀ, ਚਾਹੁੰਦੇ ਸੀ ਕੁਝ ਵੱਡਾ ਕਰੀਏ, ਉਹਨਾਂ ਤੱਕ ਨੂੰ ਇਹਨਾਂ ਨੇ ਬਖਸ਼ਿਆ ਨਹੀਂ। ਕਿੰਨੀਆਂ ਚੋਰਮੋਰੀਆਂ ਕੀਤੀਆਂ, ਸਰਕਾਰੀ ਤੰਤਰ ਨੂੰ ਇਹਨੇ ਲੁੱਟਣ ਦਾ ਕੰਮ ਕੀਤਾ, ਪਰ ਹੁਣ ਤੱਕ ਐਕਸ਼ਨ ਕਿਉਂ ਨਹੀਂ? ਅਸੀਂ ਇਹ ਪੁੱਛਣਾ ਚਾਹੁੰਦੇ ਹਾਂ।
ਕੀ ਮੰਗ ਕਰਦੇ?
ਮੇਰੀ ਮੰਗ ਤਾਂ ਪਹਿਲੀ ਔਰ ਆਖਰੀ ਇਹੀ ਹੈ ਕਿ ਮਾਨ ਸਾਹਿਬ, ਸਾਨੂੰ ਮਜਬੂਰ ਨਾ ਹੋਣਾ ਪਵੇ ਕਿ ਅਸੀਂ ਸੜਕਾਂ ਤੇ ਆਈਏ, ਅਸੀਂ ਕੋਈ ਵੱਡਾ ਪ੍ਰਦਰਸ਼ਨ ਕਰੀਏ। ਇਸ ਕਰਕੇ ਜਿਹੜੀ ਤੁਹਾਨੂੰ ਜਾਣਕਾਰੀ ਅਸੀਂ by mail, by post, by registry ਭੇਜੀ ਹੈ, ਇਹਦੇ ਉੱਪਰ ਸਾਰੀ ਜਾਂਚ ਕਰਕੇ ਇਸ ਬੰਦੇ ਨੂੰ ਬਣਦੀ ਹੋਈ ਸਜ਼ਾ ਦਿੱਤੀ ਜਾਵੇ, ਇਹਨੂੰ ਜੇਲ੍ਹਾਂ ਦੇ ਪਿੱਛੇ ਸੱਟਿਆ ਜਾਵੇ ਔਰ ਮਿਸਾਲ ਕਾਇਮ ਕੀਤੀ ਜਾਵੇ ਕਿ ਚਾਹੇ ਮੌਕੇ ਦਾ ਵਿਧਾਇਕ ਸੀ, ਚਾਹੇ ਮੌਕੇ ਦਾ ਐਮਐਲਏ ਹੈ, ਚਾਹੇ ਮੌਕੇ ਦਾ ਕੋਈ ਐਕਸ ਮੰਤਰੀ ਹੈ, ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਕੇ ਦਿਖਾਵਾਂਗੇ। ਤੁਸੀਂ ਆਪਦੇ ਆਪ ਨੂੰ ਸਾਬਤ ਕਰੋ ਕਿ ਵਾਕਈ ਜ਼ੀਰੋ ਪਰਸੈਂਟ ਟੋਲਰੇਟੀ ਜ਼ੀਰੋ ਪਰਸੈਂਟ ਟੋਲਰੈਂਸ ਨੀਤੀ ਦੇ ਤਹਿਤ ਵਾਕਈ ਤੁਸੀਂ ਇਮਾਨਦਾਰ ਹੋ। ਇਮਾਨਦਾਰ ਹੋਣ ਦੀ ਤੁਸੀਂ ਅੱਜ ਜਿਹੜੀ ਹੈ ਉਦਾਹਰਨ ਤੈਅ ਕਰਨੀ ਹੈ, ਨਹੀਂ ਤਾਂ ਅਸੀਂ ਇਹ ਸਮਝਾਂਗੇ ਕਿ ਵਾਕਈ ਤੁਸੀਂ ਮਿਲ ਕੇ ਇਹ ਸਾਰਾ ਕੰਮ ਕਰਾਇਆ।
ਦੀਪਕ ਜੀ, ਤਿੰਨ ਅਹ ਤਿੰਨ ਤੋਂ ਸਾਢੇ ਤਿੰਨ ਸਾਲ ਦਾ ਸਮਾਂ ਜਿਹੜਾ ਹੋ ਚੁੱਕਿਆ। ਫੌਜਾ ਸਿੰਘ ਸਰਾਰੀ ਸਾਹਿਬ, ਅੱਜ ਦੀਪਕ ਸ਼ਰਮਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਪ੍ਰੈਸ ਕਲੱਬ ਫਿਰੋਜ਼ਪੁਰ ਵਿੱਚ। ਵੱਡੇ ਆਰੋਪ ਜਿਹੜੇ ਆ ਉਹ ਜਸ਼ਨ ਅਹ ਸਰਪੰਚ ਨੂੰ ਲੈ ਕੇ ਲਗਾਏ ਗਏ ਆ, ਉਸ ਬਾਰੇ ਤੁਹਾਡਾ ਕੀ ਕਹਿਣਾ?
ਪਹਿਲੀ ਗੱਲ ਤੇ ਕਿ ਜਿਹੜਾ ਜਿਹਦਾ ਤੁਸੀਂ ਨਾਂ ਲਿਆ ਹੈ, ਉਹ ਮੇਰਾ ਕੋਈ ਬੌਸ ਨਹੀਂ ਹੈ, ਉਹਨੂੰ ਜਵਾਬ ਦੇਣਾ ਨਹੀਂ ਹੈ। ਤੁਸੀਂ ਪ੍ਰੈਸ ਕਲੱਬ ਵਾਲੇ ਹੋ, ਤੁਸੀਂ ਜਿਹੜੀ ਗੱਲ ਵੀ ਪੁੱਛੋਗੇ ਮੈਂ ਅ, ਜਵਾਬ ਦਿਆਂ ਔਰ ਦੱਸਾਂਗਾ ਵੀ। ਜਸ਼ਨ ਦੀ ਮੌਤ ਤੇ ਕਾਫੀ ਲੋਕਾਂ ਨੇ ਸਿਆਸਤ ਕੀਤੀ ਹੈ, ਪਰ ਉਹ ਸ਼ਰੀਫ ਪਰਿਵਾਰ ਸੀ, ਉਹ ਕਈ ਵਾਰੀ ਇਨਸਾਨ ਮਿਸਗਾਈਡ ਹੋ ਜਾਂਦਾ। ਮੇਰੇ ਹਲਕੇ ਦਾ ਮੇਰਾ ਆਪਣਾ ਬੱਚਾ ਵਰਗਾ ਨੌਜਵਾਨ ਸੀ, ਮੈਂ ਉਦੋਂ ਵੀ ਨਾਲ ਸੀ, ਅੱਜ ਵੀ ਉਹਨਾਂ ਦੀ ਜਿਹੜੀ ਹਰ ਸੰਭਵ ਮਦਦ ਕਰਨ ਵਾਸਤੇ ਤਿਆਰ ਹਾਂ। ਉਹਨਾਂ ਨਾਲ ਮੈਨੂੰ ਹਮਦਰਦੀ ਹੈ, ਉਹ ਮੇਰੇ ਆਪਣੇ ਨੇ।
ਅਹ ਇੱਕ ਹੋਰ ਵੱਡੇ ਆਰੋਪ ਲੱਗੇ ਨੇ ਕਿ ਫੌਜਾ ਸਿੰਘ ਸਰਾਰੀ ਵੱਲੋਂ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਲੜਨੇ ਸੀਗੇ, ਉਦੋਂ ਫਾਰਮ ਭਰਿਆ ਗਿਆ ਸੀ ਛੱਬੀ ਦੇ ਵਿੱਚ, ਉਦੋਂ ਉਹਦੇ ਪ੍ਰਾਪਰਟੀ ਸ਼ੋਅ ਕੀਤੀ ਗਈ ਸੀਗੀ, ਉਦੋਂ ਇੰਨੇ ਕਰੋੜ ਸੀਗੀ, ਪਰ ਅੱਜ ਉਹਨਾਂ ਦੀ ਉਹਨਾਂ ਦੇ ਆਰੋਪ ਨੇ ਭ੍ਰਿਸ਼ਟਾਚਾਰੀ ਦੇ ਨਾਤੇ ਆਮਦਨ ਤੋਂ ਵੱਧ
ਆਮਦਨ ਤੋਂ ਵੱਧ ਪ੍ਰਾਪਰਟੀ ਦੇ
ਉਹਨਾਂ ਉਹਨਾਂ
ਪ੍ਰਾਪਰਟੀ
ਐਲੀਗੇਸ਼ਨ ਤੁਹਾਡੇ ਤੇ।
ਦਾ ਕਹਿਣਾ ਕਿ ਜਦੋਂ ਇਲੈਕਸ਼ਨ ਲੜਨਾ ਸੀਗਾ, ਲੜਨ ਤੋਂ ਪਹਿਲਾਂ ਸੋਲਾਂ ਕਰੋੜ ਸੀ ਤੇ ਹੁਣ ਪੰਜਾਹ ਕਰੋੜ ਦੀ ਪ੍ਰਾਪਰਟੀ ਜਿਹੜੀ ਆ ਉਹ ਬਣਾਈ ਗਈ ਹੈ।
ਇਹ ਸਰਾਸਰ ਗਲਤ ਹੈ, ਸੋਲਾਂ ਕਰੋੜ ਨਹੀਂ ਬਣਦੀ। ਮੈਨੂੰ ਜਿੱਥੋਂ ਤੱਕ ਯਾਦ ਹੈ ਕਿ ਦਸ ਕੁ ਕਿੱਲੇ ਜ਼ਮੀਨ ਸੀ ਤੇ ਇੱਕ ਮੇਰਾ ਘਰ ਸੀ ਬਠਿੰਡਾ, ਉਹ ਸਾਰਾ ਜੋੜ ਤੋੜ ਲਾ ਕੇ ਅ, ਸ਼ਾਇਦ ਚਾਰ ਜਾਂ ਸਾਢੇ ਚਾਰ, ਪੱਕਾ ਨਹੀਂ ਯਾਦ ਮੈਨੂੰ, ਉਹ ਮੇਰੇ ਕੋਲੇ ਫਾਰਮ ਪਏ ਨੇ, ਉਹ ਵੀ ਦਿਖਾ ਦਿਆਂਗੇ। ਪਰ ਉਹ ਸੋਲਾਂ ਕਰੋੜ ਦਾ ਤਾਂ ਗਲਤੀ, ਦਸ ਕਿੱਲੇ ਜ਼ਮੀਨ ਹੈ, ਵੀਹ ਲੱਖ ਨੂੰ ਕਿੱਲਾ ਲਾ ਲਈ, ਉਸ ਵੇਲੇ ਵੀਹ ਕੁ ਲੱਖ ਸੀ ਤੇ ਫਿਰ ਦਸ ਦਾ ਵੀਹ ਤੋਂ ਕਿੰਨੀ ਕੁ ਬਣਦੀ, ਇੱਕ ਘਰ ਸੀਗਾ, ਕੁਛ ਥੋੜਾ ਬੜਾ ਸੋਨਾ, ਉਹ ਉਹ ਗਲਤ ਹੈ, ਸੋਲਾਂ ਕਰੋੜ ਦੀ ਪ੍ਰਾਪਰਟੀ ਹੈ ਨਹੀਂ।
ਕੁਝ ਉਹਨਾਂ ਵੱਲੋਂ ਫੋਟੋਜ਼ ਵੀ ਅਹ, ਜਾਰੀ ਕੀਤੇ ਗਏ ਆ ਕਿ ਜਿਹੜੀਆਂ ਗੱਡੀਆਂ ਤੁਸੀਂ ਲਈਆਂ, ਬੁਲਟ ਲਏ ਆ ਜਾਂ ਹਥਿਆਰ ਹਥਿਆਰ ਲਏ ਆ।
ਤਿੰਨ ਤਿੰਨ ਕੋਠੀਆਂ
ਜਿਹੜਾ ਬੁਲਟ ਲਿਆ ਮੇਰਾ ਸ਼ੌਂਕ ਸੀ, ਉਹ ਮੈਂ ਆਪਣੀ ਜਿਹੜੀ ਪੁਲਿਸ ਦੀ ਪੈਨਸ਼ਨ ਮਿਲਦੀ ਹੈ ਬਵੰਜਾ ਹਜ਼ਾਰ ਰੁਪਏ, ਜਿਹਦੇ ਚੋਂ ਮੈਨੂੰ ਅਠਤਾਲੀ ਮੇਰੇ ਖਾਤੇ 'ਚ ਆਉਂਦਾ ਤੇ ਬਾਕੀ ਚਾਰ ਕੰਪਿਊਟ ਪੈਨਸ਼ਨ ਕੱਟੀ ਜਾਂਦੀ, ਉਹ ਮੈਂ ਆਪਣੀ ਪੈਨਸ਼ਨ ਚੋਂ ਲਿਆ ਬੁਲਟ। ਜਿਹੜੀ ਸਕਾਰਪੀਓ ਗੱਡੀ, ਉਹ ਮੇਰਾ ਇੱਕ ਬਠਿੰਡੇ ਪਲਾਟ ਵੇਚਿਆ ਸੀ ਤੇ ਉਹਦੀ ਚੌਵੀ ਲੱਖ ਰੁਪਏ ਸਿੱਧਾ ਮਿਊਚੁਅਲ ਫੰਡ ਸੀ ਮੇਰੇ, ਤੇ ਉਹ ਉਧਰੋਂ ਪਾ ਕੇ ਤੇ ਮੈਂ ਗੱਡੀ ਨਗਦਾਂ ਦੀ ਲਈ ਸਕਾਰਪੀਓ। ਉਸ ਤੋਂ ਇਲਾਵਾ ਜਿਹੜੀ ਕੋਠੀਆਂ ਕੋਠੀਆਂ ਵਾਲੀ ਗੱਲ ਗਲਤ ਹੈ। ਇੱਥੇ ਜਿਹੜਾ ਬਠ- ਅਹ ਫਿਰੋਜ਼ਪੁਰ 'ਚ ਘਰ ਹੈ, ਉਹ ਮੇਰੀ ਬੇਟੀ ਟੀਚਰ ਹੈ ਔਰ ਜਵਾਈ ਮੇਰਾ ਪੁਲਿਸ 'ਚ ਹੈ। ਤੋਂ ਮੈਂ ਗਨਮੈਨ ਜਦੋਂ ਲਵਾਇਆ ਸੀ, ਉਦੋਂ ਇਹੀ ਅਫਸਰਾਂ ਨੂੰ ਗੱਲ ਕਹੀ ਸੀ ਕਿ ਮੇਰੇ ਕੋਲ ਲੜਕਾ ਨਹੀਂ ਹੈ ਤੇ ਮੇਰਾ ਜਵਾਈ ਇਹੀ ਮੇਰਾ ਬੇਟਾ ਤੇ ਮੇਰੇ ਨਾਲ ਗਨਮੈਨ ਲਾ ਦਿਓ। ਉਹਦੇ ਮੇਰੇ ਨਾਲ ਗਨਮੈਨ ਦੇ ਆਰਡਰ, ਬੇਟੀ ਡੈਪੂਟੇਸ਼ਨ ਤੇ। ਤਾਂ ਉਹ ਆਪਣਾ ਉਹਨਾਂ ਨੇ ਪਲਾਟ ਲਿਆ, ਆਪਣਾ ਮਕਾਨ ਬਣਾ ਰਹੇ ਨੇ, ਲੋਨ ਲਿਆ ਉਹਨਾਂ ਨੇ, ਬਿਲਕੁਲ ਸਹੀ, ਉਹਦੇ 'ਚ ਕੋਈ ਗਲਤ ਨਹੀਂ। ਨਾ ਇੱਥੇ ਮੇਰਾ ਕੋਈ ਘਰ ਹੈ, ਮੈਂ ਆਪਣਾ ਗੁਰੂ ਸਾਹਿਬ ਜ਼ਰੂਰ ਬਣਾਇਆ।
ਲਗਾਤਾਰ ਉਹਦੀ ਇਹ ਕਹਿਣਾ ਹੈ ਕਿ ਅਹ, ਫੌਜਾ ਸਿੰਘ ਸਰਾਰੀ ਦੀ ਇਸ ਤੋਂ ਪਹਿਲਾਂ ਵੀ ਆਡੀਓ ਵਾਇਰਲ ਹੋਈ ਸੀਗੀ, ਉਦੋਂ ਕੈਬਨਿਟ ਮੰਤਰੀ ਤੋਂ ਉਹਨਾਂ ਨੂੰ ਲਾਹ ਦਿੱਤਾ ਗਿਆ ਪਦ ਤੋਂ। ਅੱਜ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਭ੍ਰਿਸ਼ਟਾਚਾਰੀ ਦੇ ਤੁਹਾਡੇ ਤੇ ਫਿਰ ਆਰੋਪ ਲਗਾ ਰਹੇ ਆ। ਇਸ ਨੂੰ
ਇਹ ਬਿਲਕੁਲ ਗਲਤ ਹੈ। ਉਸ ਵੇਲੇ ਵੀ ਜਿਹੜਾ ਲੱਗਿਆ ਸੀ, ਉਹ ਉਹ- ਉਹਦਾ ਕੋਈ ਸੱਚਾਈ ਨਹੀਂ ਸੀ। ਮੈਂ ਤਾਂ ਉਸ ਵੇਲੇ ਵੀ ਆਪਣੀ ਸੀਨੀਅਰ ਲੀਡਰਸ਼ਿਪ, ਆਪਣੇ ਬੌਸ ਨੂੰ ਕਿਹਾ ਸੀ ਕਿ ਅਗਰ ਚਾਹੋ ਤਾਂ ਇਨਕੁਆਇਰੀ ਕਰਾ ਲਓ। ਉਹਦੇ 'ਚ ਕੋਈ ਸੱਚਾਈ ਨਹੀਂ ਸੀ, ਉਹ ਵੀ ਪਲਾਂਟਡ ਸੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਕੋਈ ਚੀਜ਼ ਪਲਾਂਟ ਕੀਤੀ ਹੋਈ ਸੀ, ਉਹਦੇ 'ਚ ਵੀ ਕੋਈ ਸੱਚਾਈ ਨਹੀਂ ਸੀ। ਤੇ ਉਹ ਜਦੋਂ ਮੈਂ ਆਪ ਹੀ ਕਿਹਾ ਸੀ ਕਿ ਅਗਰ ਕੋਈ ਪਾਰਟੀ ਦੀ ਸ਼ਾਖ ਨੂੰ ਕੋਈ ਧੱਕਾ ਲੱਗਦਾ ਹੈ, ਤਾਂ ਮੈਂ ਰਿਜ਼ਾਈਨ ਕਰ ਦੇਣਾ। ਉਹ ਮੈਂ ਰਿਜ਼ਾਈਨ ਕੀਤਾ ਸੀ, ਮੈਨੂੰ ਕਿਸੇ ਨੇ ਰਿਜ਼ਾਈਨ ਮੰਗਿਆ ਵੀ ਨਹੀਂ ਸੀ, ਮੈਂ ਆਪਣੇ ਆਪ ਕੀਤਾ ਸੀ।
ਸਰ, ਆਮਦਨ ਤੋਂ ਵੱਧ ਤੁਹਾਡੇ ਤੇ ਜਾਇਦਾਦ ਬਣਾਉਣ ਦੇ ਆਰੋਪ ਲੱਗੇ ਨੇ ਡਿਊਰਿੰਗ ਟੂ ਐਮਐਲਏ ਪੀਰੀਅਡ ਦੇ ਵਿੱਚ। ਤੁਸੀਂ ਉਹਦੇ ਤੇ ਕੀ ਕਹੋਗੇ? ਜਿਹੜੀ ਆਮਦਨ ਤੁਹਾਨੂੰ ਕਿੱਥੋਂ ਕਿੱਥੋਂ ਆਮਦਨ ਹੈ, ਕਿੰਨੀ ਕਿੰਨੀ ਤੁਹਾਨੂੰ ਆਮਦਨ ਹੈ ਔਰ ਕੀ ਬਾਕੀ ਉਹ ਐਲੀਗੇਸ਼ਨ ਸਹੀ ਹੈ?
ਹਾਂ, ਤੁਸੀਂ ਆਪ ਹੀ ਜੋੜ ਲਓ ਕਿ ਮੈਨੂੰ ਇੱਕ ਤਾਂ ਪੁਲਿਸ ਦੀ ਪੈਨਸ਼ਨ ਮਿਲਦੀ ਹੈ ਬਵੰਜਾ ਹਜ਼ਾਰ ਰੁਪਏ ਮਹੀਨਾ, ਐਮਐਲਏ ਦੇ ਚੁਰਾਸੀ ਹਜ਼ਾਰ ਰੁਪਏ ਮਹੀਨਾ ਤੇ ਨਾਲ ਟੀਏ ਬਣਦਾ, ਤੇ ਮੇਰੀ ਬਾਰਾਂ ਕਿੱਲੇ ਜ਼ਮੀਨ ਦਾ ਠੇਕਾ ਆਉਂਦਾ। ਫਿਰ ਮੈਂ ਕੁਝ ਠੇਕੇ ਜ਼ਮੀਨ ਤੇ ਲੈ ਕੇ ਜੇ ਫਾਰਮ ਨੇ ਮੇਰੇ ਕੋਲੇ। ਮੇਰੀ ਤਿੰਨ ਸਾਲਾਂ ਦੇ ਵਿੱਚ ਮੈਂ ਜੋੜ ਲਾ ਕੇ ਤੁਰਿਆ ਸੀ, ਜਦੋਂ ਮੈਨੂੰ ਪਤਾ ਸੀ ਤੁਸੀਂ ਪੁੱਛੋਗੇ, ਤਾਂ ਮੇਰੇ ਅ, ਲਗਭਗ ਕਰੋੜ ਦੇ ਅ, ਵਿੱਚ ਮੇਰੀ ਆਮਦਨ ਹੋ ਗਈ ਹੈ ਤਿੰਨ ਸਾਲਾਂ 'ਚ। ਤੇ ਉਹਦੇ ਚੋਂ ਮੇਰਾ ਜਿਹੜਾ ਅ, ਪਲਾਟ ਲਿਆ ਜਾਂ ਮੈਂ ਮਕਾਨ ਬਣਾਇਆ, ਤੇ ਉਹ ਸਾਰਾ ਕੋਈ ਅ, ਇਹ ਕਿ ਸੱਠ ਸੱਤਰ ਲੱਖ ਰੁਪਏ ਦਾ ਹੋਣਾ, ਇਹ ਤੋਂ ਵੱਧ ਨਹੀਂ।
ਗੰਨ ਵੀ ਕਹਿੰਦੇ ਸੀ ਇੱਕ ਲਈ ਦਿੱਤੇ ਗਏ ਸੀ।
ਹਾਂ, ਗੰਨ ਲਈ ਹੈ, ਗੰਨ ਲਈ ਹੈ, ਪੈਸੇ ਦੇ ਕੇ ਲਈ ਹੈ, ਆਪਣੀ ਨੇਕ ਨੀਤੀ ਦੀ ਕਮਾਈ ਚੋਂ ਦਿੱਤਾ। ਮੈਂ ਰਿਪਿਊਟਡ ਪਰਸਨ ਆ, ਮੈਂ ਸਾਬਕਾ ਪੁਲਿਸ ਅਫਸਰ ਹਾਂ, ਸਾਬਕਾ ਲੋਕ ਸੇਵਕ ਹਾਂ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹਾਂ, ਪਰ ਮੇਰੇ ਕੋਲ ਪ੍ਰਾਪਰਟੀ ਹੈਗੀ, ਮੈਂ ਲੈ ਸਕਦਾ।
ਜਸ਼ਨ ਸਰਪੰਚ ਦੀ ਮੌਤ ਦਾ ਕਾਰਨ ਕੀ ਸੀ? ਉਹਨਾਂ ਵੱਲੋਂ ਇਹ ਆਰੋਪ ਲਗਾਏ ਗਏ ਆ ਕਿ ਤੁਹਾਡੇ ਵੱਲੋਂ ਉਹਨਾਂ ਕੋਲੋਂ ਪੈਸੇ ਦੀ ਮੰਗ ਜਿਹੜੀ ਆ ਕੀਤੀ ਜਾ ਰਹੀ ਸੀ।